ਭਾਈ, ਇੱਧਰ ਹੋ ਜਾਓ। ਠੀਕ ਹੈ, ਠੀਕ ਹੈ। Okay, okay. ਕਰੋ, ਓਕੇ ਕਰੋ। ਚਲੋ ਠੀਕ ਹੈ।
ਜੈਕਾਰਾ ਕਾਂਸ਼ੀ ਵਾਲੇ ਦਾ, ਜੈਕਾਰਾ ਕਾਂਸ਼ੀ ਵਾਲੇ ਦਾ, ਜੈਕਾਰਾ ਕਾਂਸ਼ੀ ਵਾਲੇ ਦਾ।
ਹੋਰ ਕੋਈ ਰਹਿ ਗਿਆ?
ਠਹਿਰੋ, ਠਹਿਰੋ, 2 ਮਿੰਟ ਨਿਕਲ ਲੈਣ ਦਿਓ। ਥੋੜਾ ਰਸਤਾ ਦੇ ਦਿਓ ਇਹਨਾਂ ਨੂੰ, ਜਾ ਲੈਣ ਦਿਓ। ਫਿਰ ਤੁਸੀਂ ਅੱਗੇ ਹੋ ਜਾਓ।
ਚਲੋ ਜਨਾਨੀਆਂ ਹੁਣ। ਵਧਾਈਆਂ ਜੀ ਭੈਣ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਤੁਹਾਨੂੰ ਵਧਾਈਆਂ।
ਬੇਗਮਪੁਰਾ ਬਣਾਉਣਾ ਹੈ ਮਹਾਰਾਜ ਦਾ, ਜੋ ਸੁਪਨਾ ਉਹਨਾਂ ਨੇ ਵੇਖਿਆ, ਉਹ ਸਾਕਾਰ ਕਰਨਾ ਆਪਾਂ।
ਖੜ ਨੂੰ ਮਾਰਦੀ ਕੁੜੀ।
ਤੁਹਾਡੇ ਸਾਰਿਆਂ ਕੋਲ ਪਰਚੀ ਹੈ?
ਨਹੀਂ, ਨਹੀਂ, ਦੂਸਰੇ ਬੱਚੇ।
ਆ ਲਿਆਓ, ਲਵਾ ਲਾ, ਲਾ, ਇੱਧਰ ਆਓ। ਤੇਰੇ ਕੋਲ ਪਰਚੀ ਹੈ?
ਵੰਡੀ ਜਾਓ, ਵੰਡੀ ਜਾਓ।
ਨੇ ਸਾਨੂੰ ਪੈਰ ਦਿੱਤੇ, ਬਾਬਾ ਜੀ ਨੇ ਸਾਨੂੰ ਪੈਰ ਦਿੱਤੇ। ਲੱਗਦੇ ਨਹੀਂ ਰੁਪਈਏ, ਦਰਸ਼ਨ ਕਰਦੇ ਤੇਰੇ ਲੱਗਦੇ ਨਹੀਂ ਰੁਪਈਏ। ਰੁਪਈਏ।
ਇੱਕ ਮਿੰਟ।
ਵਾਹਿਗੁਰੂ ਵਾਹਿਗੁਰੂ ਕਹੀਏ, ਤੇਰੇ ਲੱਗਦੇ ਨਹੀਂ ਰੁਪਈਏ। ਦਰਸ਼ਨ ਕਰਦੇ ਰਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਬਾਬਾ ਜੀ ਨੇ ਸਾਨੂੰ ਕੰਨ ਦਿੱਤੇ, ਬਾਬਾ ਜੀ ਨੇ ਸਾਨੂੰ ਕੰਨ। ਬਾਣੀ ਸੁਣਦੇ ਰਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਬਾਣੀ ਸੁਣਦੇ ਰਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਸਾਡੇ ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਸਾਡੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਬਾਬਾ ਜੀ ਨੇ ਸਾਨੂੰ ਸਭ ਕੁਛ ਦਿੱਤਾ। ਬਾਬਾ ਜੀ ਨੇ ਸਾਨੂੰ ਦਿੱਤਾ, ਮੈਂ ਬਲਿਹਾਰੇ ਜਾਵਾਂ, ਬਾਬਾ ਜੀ ਆਏ ਘਰ ਮੇਰੇ, ਲੱਗਦੇ ਬੜੇ ਕਿਰਪਾਲੂ ਬੜੇ, ਇਹ ਸਾਡੇ ਲੱਗਦੇ ਨਹੀਂ ਰੁਪਈਏ। ਮੈਂ ਤੇਰਾ ਜੀ, ਮੈਂ ਤੇਰਾ, ਧੰਨ ਗੁਰੂ ਰਾਮਦਾਸ, ਧੰਨ ਧੰਨ ਬਾਬਾ ਰਵਿਦਾਸ ਜੀ, ਮੈਂ ਤੇਰਾ।
ਪਰਚੀ ਵਾਲੇ ਉੱਪਰ ਆਓ, ਪਰਲੇ ਪਾਸੇ।
ਮੇਰਾ ਲੋਚਦਾ, ਸੋਚਦਾ, ਸੋਚਦਾ, ਆਸਾ ਵਾਲੀ ਦਿਲੋਂ ਪੁੱਛਦਾ ਤੇ ਕਦ ਬੋਲਦਾ ਤੇ
ਪਰਚੀ ਲੈ ਕੇ।
ਸ੍ਰੀ ਗੁਰੂ ਰਵਿਦਾਸ ਜਯੰਤੀ ਦੇ ਉੱਤੇ ਤੁਸੀਂ ਆਪ ਜੀ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਬੜੇ ਹੀ ਉਤਸ਼ਾਹ, ਬੜੀ ਹੀ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਵਾ, ਜੋ ਕਿ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਦੇਸਾਂ ਪ੍ਰਦੇਸਾਂ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਸੋ ਬਈ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਬੇਗਮਪੁਰੇ ਦਾ ਸੁਪਨਾ ਸੀ, ਅਸੀਂ ਉਹ ਬੇਗਮਪੁਰੇ ਦੇ ਸੁਪਨੇ ਨੂੰ ਸਾਕਾਰ ਕਰਨਾ ਵਾ। ਉਹਨਾਂ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ।" ਬਈ ਇਸ ਦੁਨੀਆ ਦੇ ਉਹ ਐਸਾ ਸੁਪਨਾ ਉਹਨਾਂ ਨੇ ਵੇਖਿਆ ਸੀ ਵੀ ਇੱਕ ਸਮਾਨ ਸਾਰਾ ਸਮਾਜ ਹੋਣਾ ਚਾਹੀਦਾ, ਕੋਈ ਅਮੀਰ ਨਾ ਹੋਵੇ, ਕੋਈ ਗਰੀਬ ਨਾ ਹੋਵੇ, ਸਭ ਨੂੰ ਬਰਾਬਰਤਾ ਨਾਲ ਦੇਖਿਆ ਜਾਵੇ। ਐਸਾ ਸੁਪਨਾ ਮਹਾਰਾਜ ਜੀ ਨੇ ਵੇਖਿਆ ਸੀ। ਬੇਗਮਪੁਰਾ ਜਿਹੜਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਗਮ ਨਾ ਹੋਵੇ। ਸੋ ਬਈ ਅੱਜ ਅਸੀਂ ਮਹਾਰਾਜ ਜੀ ਦੇ ਸੁਪਨੇ ਨੂੰ ਸਾਕਾਰ ਕਰਨਾ ਵਾ, ਕਿਉਂਕਿ ਉਹਨਾਂ ਨੇ ਕਿਹਾ ਸੀ, "ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ।" ਜਦੋਂ ਤੱਕ ਅਸੀਂ ਮਧੂ ਮੱਖੀਆਂ ਦੀ ਤਰ੍ਹਾਂ ਅਸੀਂ ਇਕੱਠੇ ਨਹੀਂ ਹੋਵਾਂਗੇ, ਉਦੋਂ ਤੱਕ ਜਿਹੜਾ ਕਿ ਬੇਗਮਪੁਰੇ ਦਾ ਸੁਪਨਾ ਮਹਾਰਾਜ ਜੀ ਦਾ ਸਾਕਾਰ ਨਹੀਂ ਹੋਣਾ। ਸੋ ਅੱਜ ਦੇ ਦਿਨ ਤੇ ਮੈਂ ਇਹੀ ਬੇਨਤੀਆਂ ਕਰਾਂਗਾ ਸੰਗਤਾਂ ਨੂੰ ਬਈ ਆਪਾਂ ਜਿਹੜਾ ਕਿ ਮਹਾਰਾਜ ਨੇ ਬੇਗਮਪੁਰੇ ਦਾ ਸੁਪਨਾ ਵੇਖਿਆ, ਉਹਨਾਂ ਨੂੰ ਪੂਰਾ ਕਰਨ ਲਈ ਆਪਾਂ ਇਕੱਠੇ ਹੋਈਏ, ਕਿਉਂਕਿ ਸਾਡੀ 85% ਦੀ ਗਿਣਤੀ ਹੈ ਸਮਾਜ ਦੇ ਵਿੱਚ। ਜੇ 85% ਸਮਾਜ ਇਕੱਠਾ ਹੋ ਗਿਆ ਤੇ ਜਿਹੜਾ ਕਿ ਸਾਡੇ ਰਹਿਬਰਾਂ ਦਾ ਰਾਜ ਪਾਟ ਖੋਹਿਆ ਗਿਆ, ਮੂਲ ਨਿਵਾਸੀਆਂ ਦਾ ਰਾਜ ਖੋਹਿਆ ਗਿਆ, ਉਹਨੂੰ ਵਾਪਸ ਲਿਆ ਸਕਦੇ ਆ। ਇੰਨੀ ਗੱਲਾਂ ਨਾਲ ਰਜ਼ਾ ਚਾਹੁੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਫੇਰ ਤੋਂ ਸਾਰਿਆਂ ਦੇਸਾਂ ਪ੍ਰਦੇਸਾਂ ਵਿੱਚ ਵਸ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਕਰੋੜ ਕਰੋੜ ਵਧਾਈ ਜੀ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਸ਼੍ਰੀ ਰਘੁਨੰਦਨ ਲਾਲ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਫੈਡਰੇਸ਼ਨ ਵੱਲੋਂ ਆਪ ਜੀ ਦਾ ਧੰਨਵਾਦ ਕਰਦਾ ਹਾਂ। ਸ਼੍ਰੀ ਗੌਰਵ ਜੀ ਨੇ ਸੰਗਤਾਂ ਨੂੰ ਬੁਲਾ ਕੇ ਸਨਮਾਨ ਕੀਤਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਸ ਮਹਾਨ ਉਤਸਵ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਮੈਂ ਸ਼ਹਿਰ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ, "ਪਰਾਧੀਨਤਾ ਪਾਪ ਹੈ, ਜਾਨ ਲੈ ਰੇ ਮੀਤਾ, ਰਵਿਦਾਸ ਰਵਿਦਾਸ ਕੌਣ ਕਰੇ ਹੈ ਪ੍ਰੀਤਾ।" ਜਾਣੀ ਕਿ ਕਿਸੇ ਦੇ ਗੁਲਾਮ ਨਹੀਂ ਰਹਿਣਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਜ਼ਾਦ ਹੋਣ ਦੀ ਗੱਲ ਕਹੀ ਹੈ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕਹੇ ਮਾਰਗ ਤੇ ਚੱਲਣਾ ਹੈ ਅਤੇ ਉਹਨਾਂ ਦੀ ਬਾਣੀ ਪੜ੍ਹਨੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਮੇਰਾ ਨਾਮ ਗੌਰਵ ਕੁਮਾਰ, ਮੈਂਬਰ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਫੈਡਰੇਸ਼ਨ ਅੰਮ੍ਰਿਤਸਰ ਤੋਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ। ਮੇਰਾ ਨਾਮ ਗੌਰਵ ਕੁਮਾਰ, ਸ਼੍ਰੀ ਗੁਰੂ ਰਵਿਦਾਸ mission federation as a member. ਅਸੀਂ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਜਨਮ ਦਿਹਾੜੇ ਤੇ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬਸ ਇੰਨਾ ਹੀ ਕਹਿੰਦੇ ਹੋਏ ਜੈ ਗੁਰਦੇਵ, ਧੰਨ ਗੁਰਦੇਵ।